ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਹੋ ਮੇਰੇ vlog। ਅੱਜ ਗਾਇਸ ਆਇਆ ਮੈਂ ਨਾਨੀ ਪਿੰਡ। ਮੇਰੇ ਬੋਰਡ ਦੇ ਪੇਪਰ ਮੁੱਕ ਚੁੱਕੇ ਆ ਤੇ ਛੁੱਟੀਆਂ ਮੈਨੂੰ ਸਟਾਰਟ ਹੋ ਗਈਆਂ ਤੇ ਇਸ ਕਰਕੇ ਮੈਂ ਨਾਨੀ ਪਿੰਡ ਆ ਗਿਆ ਸੀ। ਤੇ ਹੁਣ ਤੁਸੀਂ ਦੇਖੋ ਮੇਰੀ ਨਾਨਕੇ ਘਰ ਦੀ ਕੋਠੀ। ਤੁਸੀਂ ਆਲਾ ਡਾਇਲੋਗ ਤਾਂ ਦੇਖਿਆ ਹੀ ਹੋਣਾ, ਨਾਨੀ ਕੋਲੇ ਜਾਵਾਂਗੇ ਮੋਟੇ ਹੋ ਕੇ ਆਵਾਂਗੇ। ਗਾਇਸ, ਮੈਂ ਤਾਂ ਪਹਿਲਾਂ ਹੀ ਮੋਟਾ, ਮੈਂ ਹੋਰ ਮੋਟਾ ਹੋ ਜਾਣਾ। ਨਾਲੇ ਗਾਇਸ ਮੈਂ ਹੋਲੀ ਦਾ vlog ਵੀ ਪਿਆ ਗਾ ਤੇ ਉਹ ਨਾਲੇ ਮੈਨੂੰ ਵਿੱਚੇ ਹੀ ਬਹੁਤ ਜ਼ਿਆਦਾ ਖੰਘ ਲੱਗ ਗਈ ਸੀ, ਇਸ ਕਰਕੇ ਹੋਲੀ ਵਾਲਾ vlog ਵੀ ਪਿਆ ਗਾ। ਉਹ ਮੈਂ ਪੇਪਰਾਂ ਦੇ ਕਰਕੇ ਮੈਥੋਂ ਐਡਿਟ ਨਹੀਂ ਹੋਇਆ, ਇਸ ਕਰਕੇ ਮੈਂ ਹੋਲੀ ਵਾਲਾ vlog ਵੀ ਅਧੂਰਾ ਰਹਿੰਦਾ। ਤੇ ਗਾਇਸ ਨਾਲੇ ਅੱਜ ਅਸੀਂ ਜਾਣਾ ਬਾਘੇ ਪੁਰਾਣੇ ਤੇ ਨਾ ਮੈਂ ਸ਼ਾਮ ਨੂੰ ਰੈਡੀ ਹੋਊਂਗਾ ਤੇ ਫਿਰ ਆਪਾਂ ਚੱਲਾਂਗੇ ਬਾਘੇ ਵਾਲੇ। ਗਾਇਸ ਉਧਰ ਮਾਮਾ ਗਾਵਾਂ ਨੂੰ ਪੱਠੇ ਪਾ ਰਿਹਾ ਏ। ਮਾਮੇ ਨੇ ਗਾਵਾਂ ਰੱਖੀਆਂ ਗਈਆਂ, ਤੁਸੀਂ ਦੇਖ ਸਕਦੇ ਹੋ। ਮਾਮਾ ਪੱਠੇ ਪਾਈ ਜਾਂਦਾ। ਗਾਇਸ ਇੱਕ ਮਾਮਾ ਇੱਧਰ ਸੜਕ ਤੇ ਪਾਣੀ ਖੜਕ ਰਿਹਾ ਏ। ਗਾਇਸ ਉਧਰ ਸਬਜ਼ੀ ਵਾਲਾ ਬਾਈ ਵੀ ਆ ਗਿਆ ਏ।
ਕਿੱਥੇ ਗਿਆ ਸੀ?
ਨਾਨੇ ਮਾਮੇ ਦੀਆਂ ਮੱਝਾਂ ਮੱਝਾਂ ਰੱਖੀਆਂ ਤੇ ਨਾਨੇ ਮਾਮੇ ਦੀਆਂ ਗਾਵਾਂ ਰੱਖੀਆਂ ਏ। ਤੁਸੀਂ ਮੱਝਾਂ ਰੱਖੀਆਂ ਤੇ ਨਾਨੇ ਗਾਵਾਂ ਰੱਖੀਆਂ, ਤੁਸੀਂ ਦੇਖ ਸਕਦੇ ਹੋ। ਇਸ ਨਾਨੇ ਅਸੀਂ ਥੋੜੇ ਕੁ ਟਾਈਮ ਨੂੰ ਜਾਵਾਂਗੇ ਪੱਠੇ ਵੱਢਣ, ਫੇਰ ਅਸੀਂ ਚੋਵਾਂਗੇ ਧਾਰਾਂ। ਇਸ ਮੈਂ ਆਪਦੇ ਮਾਮੇ ਨਾਲ ਪੱਠੇ ਲੈਣ ਚੱਲਿਆ ਆ। ਹੁਣ ਗਾਇਸ ਤੁਹਾਨੂੰ ਮੈਂ ਉੱਥੇ ਜਾ ਕੇ ਮਿਲਦਾ ਆ। ਗਾਇਸ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੀ ਗ੍ਰੀਨਰੀ ਆ। ਦਾਤੀ
ਪੱਠੇ ਵੱਢਣਗੇ, ਦਾਤੀ ਖੇਤ ਹੀ ਪਈ ਹੈ।
ਇੱਥੇ ਹੀ ਪਈ ਸੀ।
ਹੂੰ। ਆਹ ਦੇਖੋ, ਹੁਣ ਪੱਠੇ ਕਾਟेंगे चारे के लिए। ਕੱਲ ਪਾਣੀ ਲਾਇਆ।
ਪਾਣੀ ਲਾਇਆ ਸੀ ਕੱਲ ਮਾਮਾ, ਤਾਂ ਹੀ ਅੱਜ ਗਿੱਲਾ ਗਿੱਲਾ ਥਾਂ।
ਹੁਣ ਮਾਮਾ ਇਹਨੂੰ ਪੱਲੀ ਚ ਲਵੇਟਣਗੇ, ਨਾਲੇ ਮਾਮੇ ਨੇ ਕੱਲੇ ਨੇ ਚੱਕਣਾ ਇੰਨਾ ਭਾਰ। ਦੇਖ ਲਓ ਗਾਇਸ, ਤੁਸੀਂ ਤੁਸੀਂ ਇੱਥੋਂ ਦਾ ਵਿਊ ਚੈੱਕ ਕਰੋ, ਦੇਖੋ ਕਿੰਨੇ ਸੋਹਣੇ ਬੱਦਲ ਲੱਗ ਰਹੇ ਆ ਤੇ ਕਿੰਨੀ ਹਰਿਆਲੀ ਇੱਥੇ ਦੇਖੋ ਇੱਥੇ। ਗਾਇਸ, ਮਾਮੇ ਨੇ ਪੰਡ ਤਾਂ ਬੰਨ ਲਈ ਆ, ਹੁਣ ਮਾਮਾ ਜੀ ਇਹਨੂੰ ਸਿਰ ਤੇ ਚੱਕਣਗੇ ਤੇ ਫਿਰ ਗਾਇਸ ਅਸੀਂ ਘਰੇ ਜਾ ਕੇ ਪੱਠੇ ਕੁਤਰਾਂਗੇ। ਗਾਇਸ, ਮਾਮੇ ਨੇ ਪੰਡ ਸਿਰ ਤੇ ਤਾਂ ਚੱਕ ਲਈ ਆ, ਹੁਣ ਗਾਇਸ ਅਸੀਂ ਘਰੇ ਜਾ ਕੇ ਪੱਠੇ ਕੁਤਰਾਂਗੇ। ਤੇ ਗਾਇਸ, ਮੇਰੇ ਬੂਟ ਸਾਰੇ ਗਿੱਲੇ ਹੋ ਗਏ ਆ ਤੇ ਆ ਤਾਰਾਂ ਤੋਂ ਧਿਆਨ ਨਾਲ ਲੰਘਣਾ ਪੈਣਾ। ਗਾਇਸ, ਹੁਣ ਅਸੀਂ ਘਰ ਨੂੰ ਚੱਲੇ ਆ। ਉਹ ਮਾਮੇ ਨੇ ਮਾਰੀ ਚਲਾ ਕੇ ਪੰਡ। ਹੁਣ ਗਾਇਸ ਅਸੀਂ ਘਰ ਨੂੰ ਚੱਲੇ ਆ। ਸੋ ਆ ਗਈ ਆ ਮੇਰੇ ਮਾਮੇ ਦੀ ਕੋਠੀ ਵਾਈਟ ਰੰਗ ਦੀ। ਹੁਣ ਗਾਇਸ ਅਸੀਂ ਘਰੇ ਤਾਂ ਪਹੁੰਚ ਗਏ ਆ। ਠੀਕ ਆ ਮਾਮਾ। ਮਾਮਾ ਪੱਠੇ ਕੁਤਰਨ ਲੱਗਿਆ ਆ।
ਆਏ ਤਾਂ ਉਧਰ ਮੱਝਾਂ ਵੀ ਡਿੱਕੀ ਜਾਂਦੇ
ਗਾਇਸ, ਮੱਝਾਂ ਵੀ ਡੀਕੀ ਆਂਦੀਆਂ ਪੱਠਿਆਂ ਨੂੰ। ਗਾਇਸ, ਉਧਰ ਮਾਮਾ ਪੱਠੇ ਕੁਤਰ ਰਿਹਾ ਏ। ਹੁਣ ਮਾਮੇ ਨੇ ਪੱਠੇ ਤਾਂ ਕੁਤਰਤੇ ਆ, ਹੁਣ ਮਾਮਾ ਮੱਝਾਂ ਨੂੰ ਪੱਠੇ ਪਾਊਗਾ। ਗਾਇਸ, ਮਾਮਾ ਮੱਝਾਂ ਨੂੰ ਪੱਠੇ ਪਾਉਂਦਾ, ਤੁਸੀਂ ਦੇਖੋ। ਮੱਝਾਂ ਵੀ ਕਦੋਂ ਦੀਆਂ ਡੀਕੀ ਆਂਦੀਆਂ ਸੀ। ਫੇਰ ਗਾਇਸ ਅਸੀਂ ਧਾਰ ਚੋਵਾਂਗੇ
ਡੈਰੀ ਦੁੱਧ ਪਾਵਾਂਗੇ।
ਨਾਲੇ ਗਾਇਸ ਫਿਰ ਅਸੀਂ ਡੈਰੀ 'ਚ ਵੀ ਦੁੱਧ ਪਾ ਕੇ ਆਵਾਂਗੇ। ਹੈਲੋ ਦੋਸਤ। ਬਾਲਟੀਆਂ ਰੱਖ ਲਈਆਂ ਤੇ ਹੁਣ ਮਾਮਾ ਧਾਰਾਂ ਚੋਊਗਾ।
ਗਾਇਸ, ਆ ਮੱਝ ਦੀ ਫੀਡ ਆ ਤੇ ਆ ਗਾਂ ਦੀ ਫੀਡ ਆ। ਇਸ ਮਾਮੇ ਨੇ ਨਵੀਂ ਮੱਝ ਲਿਆਂਦੀ, ਉਹਨੂੰ ਦੋ ਤਿੰਨ ਮਹੀਨੇ ਹੋ ਗਏ। अभी से अभी सचेत बात बंदे इंडस्ट्री के लोगों से बड़ी पिक्चर बजी ही लोगों से चीज भी कर।
ਅੱਜ ਡੈਰੀ ਦੁੱਧ ਨਹੀਂ ਪਾਉਣਾ, ਕੱਲ ਨੂੰ ਪਾ ਕੇ ਆਵਾਂਗੇ।
ਗਾਇਸ, ਮਾਮਾ ਕਹਿੰਦਾ ਅੱਜ ਦ- ਦੁੱਧ ਡੈਰੀ 'ਚ ਨਹੀਂ ਪਾਉਣ ਜਾਣਾ, ਪੀਣਾ ਤੇ ਲੱਸੀ ਬਣਾਉਣੀ ਆ ਤੇ ਦਹੀਂ ਪਾਉਣੀ ਆ ਤੇ ਕੱਲ੍ਹ ਨੂੰ ਪਾ ਕੇ ਆਵਾਂਗੇ ਦੁੱਧ। ਹੁਣ ਗਾਇਸ, ਮਾਮਾ ਧਾਰਾਂ ਚੋਈ ਜਾਂਦਾ। ਗਾਇਸ, ਹੁਣ ਮਾਮਾ ਗਾਂ ਦਾ ਦੁੱਧ ਚੋਈ ਜਾਂਦਾ।
ਆ ਬੰਦ ਕਰ ਉਹ ਤੂੰ।
ਹੁਣ ਗਾਇਸ, ਮਾਮਾ ਦੂਜੀ ਗਾਂ ਦਾ ਦੁੱਧ ਚੋਈ ਜਾਂਦਾ। ਗਾਇਸ, ਮਾਮਾ ਦੂਜੀ ਗਾਂ ਦਾ ਦੁੱਧ ਚੋਈ ਜਾਂਦਾ।
ਇੱਕ ਨਵੀਂ ਲੈ ਕੇ ਆਉਣੀ ਹੋਰ।
ਇੱਕ ਗਾਇਸ, ਨਾਨੇ ਮਾਮੇ ਨੇ ਨਵੀਂ ਗਾਂ ਹੋਰ ਲੈ ਕੇ ਆਉਣੀ ਆ। ਗਾਇਸ, ਦੁੱਧ ਤਾਜ਼ਾ ਤਾਜ਼ਾ ਤੁਸੀਂ ਦੇਖ ਸਕਦੇ ਹੋ, ਹੁਣੀ ਗਾਂ ਦਾ ਇਹ ਕੱਢਿਆ। ਗਾਇਸ, ਇੱਕ ਬਾਲਟੀ ਜਾਊਗੀ ਅੰਦਰ, ਇੱਕ ਜਾਊਗੀ ਦੁਕਾਨ 'ਚ, ਉੱਥੇ ਮਾਮਾ ਦੁੱਧ ਵੇਚਣਗੇ। ਤੁਹਾਨੂੰ ਦੁਕਾਨ ਵੀ ਦਿਖਾ ਦਿੰਨਾ। ਗਾਇਸ, ਆ ਰਹੀ ਦੁਕਾਨ, ਤੁਸੀਂ ਦੇਖ ਸਕਦੇ ਹੋ। ਇੱਧਰ ਡੈਡੀ ਰਹੇ ਤੇ ਇੱਧਰ ਮਾਮਾ ਬੈਠੇ ਆਗੇ। ਤੇ ਇੱਥੇ ਕਰਨ ਲੱਗਿਆ vlog the and. ਜੇ vlog ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਐਂਡ ਸ਼ੇਅਰ ਕਰ ਦਿਓ। Bye and take care.